ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਜੀ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਜਗ੍ਹਾ ਤੇ ਤੁਹਾ- ਲੈ ਕੇ ਆਏ ਹਾਂ ਤੁਹਾਨੂੰ, ਤੇ ਅੱਜ ਆਪਾਂ ਪਹੁੰਚੇ ਹਾਂ Ucha Pind Sanghol. ਤੇ ਇੱਥੇ ਅੱਜ ਆਪਾਂ ਦੇਖਣ ਆਏ ਹਾਂ ਜੀ ਰੂਪ ਤੇ ਬਸੰਤ ਦੇ ਕਿੱਸੇ ਤੁਸੀਂ ਛੋਟੇ ਹੁੰਦਿਆਂ ਨੇ ਸੁਣੇ ਹੋਣਗੇ। ਉਹਨਾਂ ਦੇ ਜਿਹੜੇ ਮੱਟ ਬਣੇ ਹੋਏ ਨੇ, ਮਤਲਬ ਮੱਟ ਕਹਿ ਦਿੰਦੇ ਨੇ ਜਿਵੇਂ ਸਮਾਧਾਂ ਹੁੰਦੀਆਂ ਨੇ, ਉਹ ਉੱਥੇ ਬਣੀਆਂ ਹੋਈਆਂ ਨੇ। ਅੱਜ ਆਪਾਂ ਉਹ ਦੇਖਣ ਵਾਸਤੇ ਆਏ ਹਾਂ ਤੇ ਫਿਰ ਬਣੇ ਰਹੋ ਵੀਡੀਓ ਦੇ ਲਾਸਟ ਤੱਕ ਤੇ ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਤੇ ਜਿਹੜੀ ਰੂਪ ਬਸੰਤ ਦੀ ਜਿਹੜੀ ਵੀ ਕਹਾਣੀ ਹੈ ਉਹ ਆਪਾਂ ਸਾਰੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦਿਖਾਉਂਦੇ ਰਹੇ, ਜਿਹੜੇ ਵੀ ਮਤਲਬ ਸਮਾਧਾਂ ਬਣੀਆਂ ਨੇ, ਮੱਟ ਬਣੇ ਨੇ, ਉਹ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਣੇ ਰੂਪ ਬਸੰਤ ਦੀ ਸਾਰੀ ਕਹਾਣੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਕਹਾਣੀ ਹੈ। ਹਾਂਜੀ ਤੇ
ਤੇ ਇਹ ਜਿਹੜਾ ਸੰਘੋਲ ਹੈ, ਇਹਦਾ ਦੱਸਦਾ ਕਿਹੜਾ ਪੁਰਾਣਾ ਨਾਮ ਸੀਗਾ, ਉਹ ਸਾਂਗਲੀਆ ਹੁੰਦਾ ਸੀ, ਸਾਂਗਲੀਆ। ਤੇ ਜਿਹੜੇ ਰਾਜਾ ਖੜਕ ਸਿੰਘ ਸੀ, ਰੂਪ ਤੇ ਬਸੰਤ ਦੇ ਪਿਤਾ ਜੀ ਸੀ, ਉਹ ਰਾਜਾ ਖੜਕ ਸਿੰਘ ਇਸ ਸਾਂਗਲੀਆ ਦੇ ਰਾਜੇ ਹੁੰਦੇ ਸੀਗੇ। ਤੇ ਬਾਕੀ ਜੋ ਵੀ ਕਹਾਣੀ ਹੋਈ ਆਪਾਂ ਉੱਤੇ ਚੱਲਦੇ ਹਾਂ, ਚੱਲ ਕੇ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਤੇ ਨਾਲ ਨਾਲ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਹਾਂਜੀ ਹਾਂਜੀ, ਚਲੋ ਫਿਰ ਚੱਲਦੇ ਹਾਂ।
ਠੀਕ ਹੈ ਜੀ, ਚੱਲੀਏ ਆਪਾਂ। ਪਹੁੰਚ ਗਏ ਜੀ ਆਪਾਂ ਉਸ ਸਥਾਨ ਤੇ ਜਿੱਥੇ ਕਿ ਰੂਪ ਤੇ ਬਸੰਤ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ। ਤੇ ਜਿਹੜੀ ਇਹ ਜਗ੍ਹਾ ਹੈ, ਇਹ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਦੇ ਉੱਪਰ ਜਿਹੜਾ ਸੰਘੋਲ ਪਿੰਡ ਹੈ, ਸੰਘੋਲ ਤੋਂ ਤਕਰੀਬਨ ਢਾਈ ਤਿੰਨ ਕਿਲੋਮੀਟਰ ਲੁਧਿਆਣੇ ਵੱਲੋਂ ਜਦੋਂ ਜਾਂਦੇ ਹਾਂ ਤਾਂ ਸੱਜੇ ਹੱਥ ਪੈ ਜਾਂਦੀ ਹੈ। ਤੇ ਉੱਥੇ ਦੇ ਮਤਲਬ ਕਿ ਇਹ ਸਮਾਧਾਂ ਬਣੀਆਂ ਹੋਈਆਂ ਨੇ ਤੇ ਇਸ ਦੀ ਜਿਹੜੀ ਸਾਰੀ ਦੇਖ ਰੇਖ ਹੈ, ਸੇਵਾ ਸੰਭਾਲ ਆ, ਉਹ ਠਾਕੁਰ ਦੁਆਰਾ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਤੇ ਇਹਦੇ ਮ- ਦੱਸਦੇ ਹਾਂ ਕਿ ਰੂਪ ਬਸੰਤ ਦੇ ਨਾਲ ਨਾਲ ਇੱਥੇ ਰਾਜਾ ਖੜਕ ਸੈਨ ਸੀ ਜਿਹੜਾ, ਉਹਨਾਂ ਦੀ ਸਮਾਧ ਵੀ ਨਾਲ ਬਣੀ ਹੋਈ ਹੈ। ਸੋ ਆਪਾਂ ਚੱਲਦੇ ਹਾਂ ਅੰਦਰ ਤੇ ਉਹਨਾਂ ਦੀਆਂ ਸਮਾਧਾਂ ਨੂੰ ਦੇਖਦੇ ਹਾਂ ਤੇ ਜੋ ਵੀ ਇਹਦੀ ਕਹਾਣੀ ਹੈ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਰੂਪ ਤੇ ਬਸੰਤ ਦੀਆਂ ਸਮਾਧਾਂ ਦੇ ਨਾਲ ਨਾਲ ਇੱਥੇ ਜਿਹੜੇ ਮੁੱਖ ਸੰਤ ਹੋਏ ਨੇ ਜੀ, ਧੰਨ ਧੰਨ ਬਾਬਾ ਬੁੱਧ ਦਾਸ ਜੀ ਤੇ ਧੰਨ ਧੰਨ ਬਾਬਾ ਨੰਦ ਦਾਸ ਜੀ, ਉਹਨਾਂ ਦੀਆਂ ਵੀ ਮਤਲਬ ਕਿ ਇੱਥੇ ਸਮਾਧਾਂ ਬਣੀਆਂ ਹੋਈਆਂ ਨੇ। ਉਹ ਸਾਹਮਣੇ ਸਭ ਤੋਂ ਪਹਿਲਾਂ ਜਿਹੜੀ ਉਹ ਬੜੀ ਸਮਾਧ ਦੇਖਦੇ ਆ ਤੁਹਾਨੂੰ, ਇਹ ਉਹਨਾਂ ਦੀ ਯਾਦ ਵਿੱਚ ਬਣਾਈ ਗਈ, ਧੰਨ ਧੰਨ ਬਾਬਾ ਬੁੱਧ ਦਾਸ ਜੀ ਤੇ ਧੰਨ ਧੰਨ ਬਾਬਾ ਨੰਦ ਦਾਸ ਜੀ। ਪਹਿਲਾਂ ਆਪਾਂ ਤੁਹਾਨੂੰ ਇਹਦੇ ਦਰਸ਼ਨ ਕਰਵਾ ਦਿੰਦੇ ਹਾਂ। ਧੰਨ ਧੰਨ ਬਾਬਾ ਨੰਦ ਦਾਸ ਜੀ, ਠੀਕ ਹੈ ਜੀ। ਤੇ ਇਹਨਾਂ ਦੇ ਨਾਲ ਹੀ ਇੱਧਰਲੇ ਪਾਸੇ ਬਣੇ ਹੋਈਆਂ ਨੇ ਰਾਜਾ ਖੜਕ ਸੈਨ ਜੀ, ਠੀਕ ਹੈ ਜੀ। ਤੇ ਇੱਧਰ ਆਹ ਰੂਪ ਸੈਨ ਜੀ। ਇੱਕ ਵਾਰੀ ਮੈਂ ਤੁਹਾਨੂੰ ਥੋੜ੍ਹੀ ਵਿੱਚੋਂ ਵੀ ਦਿਖਾ ਦਿੰਦਾ। ਇਸ ਤਰ੍ਹਾਂ ਦੀਆਂ ਸਮਾਧਾਂ ਨੇ ਜੀ ਵਿੱਚੋਂ ਇਹ, ਠੀਕ ਹੈ ਜੀ। ਬਹੁਤ ਮਤਲਬ ਛੋਟਾ ਜਿਹਾ ਗੇਟ ਰੱਖਿਆ ਹੋਇਆ ਇਹਦੇ ਵਿੱਚ। ਤੇ ਆਹ ਇਹਦੇ ਨਾਲ ਹੀ ਇੱਧਰਲੇ ਪਾਸੇ ਰਾਜਾ ਬਸੰਤ ਸੈਨ ਜੀ ਜੀ, ਠੀਕ ਹੈ ਜੀ। ਇਹ ਵੀ ਇਸ ਤਰ੍ਹਾਂ ਹੀ ਹੈ, ਠੀਕ ਹੈ ਜੀ, ਇਹ ਸਮਾਧਾਂ ਹੋ ਗਿਆ ਤੇ ਬਾਕੀ ਇਹਦੀ ਜੋ ਵੀ ਕਹਾਣੀ ਆਪਾਂ ਉਹ ਤੁਹਾਡੇ ਨਾਲ ਥੋੜ੍ਹੀ ਸਾਂਝੀ ਕਰ ਲੈਂਦੇ ਹਾਂ। ਦੱਸਿਆ ਜਾਂਦਾ ਹੈ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ Sangladeep ਦੇ ਰਾਜਾ ਖੜਕ ਸੈਨ ਦੇ ਘਰ ਰਾਣੀ ਰੂਪਮਤੀ ਦੇ ਕੁੱਖੋਂ ਦੋ ਪੁੱਤਰਾਂ ਨੇ ਜਨਮ ਲਿਆ ਸੀ, ਜਿਨ੍ਹਾਂ ਦਾ ਨਾਮ ਰੂਪ ਤੇ ਬਸੰਤ ਰੱਖਿਆ ਗਿਆ। ਰੂਪ ਉਮਰ ਵਿੱਚ ਵੱਡਾ ਤੇ ਬਸੰਤ ਛੋਟਾ ਸੀ। ਦੋਨੇ ਹੀ ਹੋਣਹਾਰ ਬਾਲਕ ਸਨ ਤੇ ਹਰ ਵਿੱਦਿਆ ਨੂੰ ਜਲਦੀ ਗ੍ਰਹਿਣ ਕਰ ਲੈਂਦੇ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਦੱਸਿਆ ਜਾਂਦਾ ਕਿ ਇੱਕ ਵਾਰ ਰਾਣੀ ਰੂਪਮਤੀ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ ਤੇ ਜਦੋਂ ਉਹ ਬਿਮਾਰ ਹੁੰਦੀ ਹੈ ਤਾਂ ਉਹ ਆਪਣੇ ਰਾਜੇ ਤੋਂ ਵਚਨ ਲੈਂਦੀ ਹੈ ਕਿ ਜੇਕਰ ਉਸ ਨੂੰ ਕੁਝ ਹੋ ਗਿਆ ਤਾਂ ਉਹ ਦੂਜਾ ਵਿਆਹ ਨਹੀਂ ਕਰਵਾਵੇਗਾ। ਤੇ ਆਖਿਰਕਾਰ ਕਾਫੀ ਇਲਾਜ ਕਰਵਾਉਣ ਤੋਂ ਬਾਅਦ ਵੀ ਰਾਣੀ ਰੂਪਮਤੀ ਠੀਕ ਨਹੀਂ ਹੁੰਦੀ ਤੇ ਉਹ ਮਰ ਜਾਂਦੀ ਹੈ। ਰਾਜਾ ਖੜਕ ਸੈਨ ਨੂੰ ਕੁਝ ਸਮਾਂ ਤਾਂ ਰਾਣੀ ਦਾ ਦਿੱਤਾ ਵਚਨ ਚੇਤੇ ਰਿਹਾ ਤੇ ਫਿਰ ਉਸਨੇ ਆਪਣੇ ਵਜ਼ੀਰ ਦੇ ਕਹਿਣ ਤੇ ਅੱਧਖੜ ਉਮਰ ਵਿੱਚ ਦੂਜਾ ਵਿਆਹ ਕਰਵਾ ਲਿਆ। ਇੰਦਰਸੈਨ ਰਾਜਪੂਤ ਦੀ ਧੀ ਚੰਦਰਵਤੀ Sangladeep ਦੀ ਮਲਿਕਾ ਬਣ ਗਈ। ਇੱਕ ਦਿਨ ਰਾਣੀ ਚੰਦਰਵਤੀ ਦੇ ਮਹਿਲ ਦੇ ਬਾਹਰ ਖੇਡਦੇ ਬਸੰਤ ਦੀ ਗੇਂਦ ਰਾਣੀ ਦੇ ਮਹਿਲ ਵਿੱਚ ਜਾ ਡਿੱਗੀ। ਜਦ ਬਸੰਤ ਗੇਂਦ ਲੈਣ ਲਈ ਗਿਆ ਤਾਂ ਮੁੱਛ ਫੁੱਟਦੇ ਆਪਣੇ ਸੋਹਣੇ ਸੁਨੱਖੇ ਮਤਰੇਏ ਪੁੱਤਰ ਨੂੰ ਦੇਖ ਕੇ ਰਾਣੀ ਦਾ ਈਮਾਨ ਡੋਲ ਗਿਆ। ਬਸੰਤ ਨੇ ਕਿਹਾ, ਮਾਤਾ ਜੀ, ਤੁਸੀਂ ਮਾਂ ਤੇ ਪੁੱਤ ਦੇ ਪਵਿੱਤਰ ਰਿਸ਼ਤੇ ਨੂੰ ਕਲੰਕਿਤ ਕਰਨਾ ਚਾਹੁੰਦੇ ਹੋ। ਪਰ ਰਾਣੀ ਕਹਿਣ ਲੱਗੀ ਕਿ ਮੈਂ ਤੇਰੀ ਮਾਂ ਕਿੰਜ ਲੱਗੀ, ਆਪਾਂ ਤਾਂ ਹਾਣ ਪ੍ਰਵਾਨ ਹਾਂ। ਬਸੰਤ ਰਾਣੀ ਦੇ ਬਹਿਕਾਵੇ ਵਿੱਚ ਨਾ ਆਇਆ ਤੇ ਉਸ ਦੇ ਜਾਣ ਪਿੱਛੋਂ ਰਾਣੀ ਨੇ ਹਾਰ ਸ਼ਿੰਗਾਰ ਤੋੜ ਸੁੱਟਿਆ, ਮਹਿਲ ਦੀਆਂ ਹੋਰ ਵਸਤੂਆਂ ਵੀ ਇੱਧਰ ਉੱਧਰ ਖਿੰਡਾ ਦਿੱਤੀਆਂ। ਜਦ ਰਾਜਾ ਮਹਿਲ ਵਿੱਚ ਆਇਆ ਤਾਂ ਉਸਨੇ ਇਸ ਦਾ ਕਾਰਨ ਜਾਣਨਾ ਚਾਹਿਆ। ਮਕਾਰ ਰਾਣੀ ਨੇ ਬਸੰਤ ਸਿਰ ਤੋਹਮਤ ਲਾ ਦਿੱਤੀ ਕਿ ਉਹ ਗੇਂਦ ਲੈਣ ਦੇ ਬਹਾਨੇ ਮੇਰੇ ਮਹਿਲ ਵਿੱਚ ਆਇਆ ਤੇ ਮੇਰੀ ਇੱਜ਼ਤ ਖਰਾਬ ਕਰਨ ਦਾ ਯਤਨ ਕੀਤਾ। ਅਗਲੇ ਦਿਨ ਰਾਜੇ ਨੇ ਬਸੰਤ ਨੂੰ ਦਰਬਾਰ ਵਿੱਚ ਸੱਦਿਆ। ਬਸੰਤ ਨੇ ਸਾਰੀ ਹਕੀਕਤ ਰਾਜੇ ਸਾਹਮਣੇ ਰੱਖੀ, ਪਰ ਮਕਾਰ ਰਾਣੀ ਨੇ ਉਸ ਨੂੰ ਝੂਠਾ ਕਹਿ ਕੇ ਉਸ ਦੀ ਪੇਸ਼ ਨਾ ਜਾਣ ਦਿੱਤੀ। ਰਾਜੇ ਨੇ ਬਸੰਤ ਨੂੰ ਸੂਲੀ ਚੜ੍ਹਾਉਣ ਦਾ ਹੁਕਮ ਸੁਣਾਇਆ, ਪਰ ਅੰਤ ਵਿੱਚ ਸ਼ਹਿਰੀਆਂ ਅਤੇ ਵਜ਼ੀਰ ਵੱਲੋਂ ਰਹਿਮ ਦੀ ਅਪੀਲ ਕਰਨ ਉੱਤੇ ਇਹ ਸਜ਼ਾ ਦੇਸ਼ ਨਿਕਾਲੇ ਵਿੱਚ ਬਦਲ ਦਿੱਤੀ। ਜਦ ਬਸੰਤ ਵਣਾਂ ਨੂੰ ਜੰਗਲਾਂ ਵੱਲ ਨੂੰ ਜਾਣ ਲੱਗਾ ਤਾਂ ਵੱਡਾ ਵੀਰ ਰੂਪ ਵੀ ਉਸ ਦੇ ਨਾਲ ਹੀ ਚੱਲ ਪਿਆ। ਇੱਧਰ ਉੱਧਰ ਭਟਕਦਿਆਂ ਇੱਕ ਸਾਲ ਲੰਘ ਗਿਆ। ਉਹ ਚਲਦੇ ਚਲਦੇ ਮਿਸਰ ਦੇਸ਼ ਦੇ ਵਿੱਚ ਜਾ ਪਹੁੰਚੇ। ਰਾਤ ਨੂੰ ਇੱਕ ਪਿੱਪਲ ਦੇ ਬਿਰਖ ਹੇਠਾਂ ਸੁੱਤੇ ਪਏ ਸਨ ਕਿ ਇੱਕ ਸੱਪ ਨੇ ਬਸੰਤ ਨੂੰ ਡੰਗ ਲਿਆ। ਸਵੇਰੇ ਜਦ ਰੂਪ ਨੇ ਮੋਏ ਪਏ ਵੀਰ ਨੂੰ ਤੱਕਿਆ ਤਾਂ ਉਹ ਵਿਰਲਾਪ ਕਰਨ ਲੱਗਾ। ਜੰਗਲ ਵਿੱਚ ਸੁੰਨਸਾਨ ਸੀ, ਕਿਧਰੇ ਵੀ ਕੋਈ ਨਜ਼ਰ ਨਹੀਂ ਸੀ ਆ ਰਿਹਾ। ਰੂਪ ਬਸੰਤ ਨੂੰ ਉਸੇ ਹਾਲਤ ਵਿੱਚ ਛੱਡ ਕੇ ਕਫਨ ਲੈਣ ਲਈ ਮਿਸਰ ਦੀ ਰਾਜਧਾਨੀ ਵੱਲ ਤੁਰ ਪਿਆ। ਜਦ ਰੂਪ ਸ਼ਹਿਰ ਵਿੱਚ ਦਾਖਲ ਹੋਣ ਲੱਗਾ ਤਾਂ ਉਸ ਨੂੰ ਰੋਕ ਲਿਆ ਗਿਆ। ਜਦ ਉਸਨੇ ਇਸ ਦਾ ਕਾਰਨ ਪੁੱਛਿਆ ਤਾਂ ਪਤਾ ਲੱਗਾ ਕਿ ਮਿਸਰ ਦੇ ਰਾਜੇ ਦੀ ਇੱਕ ਦਿਨ ਪਹਿਲਾਂ ਹੀ ਮੌਤ ਹੋ ਗਈ। ਅਮੀਰਾਂ ਤੇ ਵਜ਼ੀਰਾਂ ਨੇ ਫੈਸਲਾ ਲਿਆ ਸੀ ਕਿ ਜਿਹੜਾ ਵੀ ਸ਼ਖਸ ਕੱਲ੍ਹ ਨੂੰ ਰਾਜਧਾਨੀ ਦੇ ਗੇਟ ਵਿੱਚ ਸਭ ਤੋਂ ਪਹਿਲਾਂ ਪ੍ਰਵੇਸ਼ ਕਰੇਗਾ, ਉਸ ਨੂੰ ਹੀ ਬਾਦਸ਼ਾਹ ਬਣਾ ਦਿੱਤਾ ਜਾਵੇਗਾ। ਰੂਪ ਨੇ ਆਪਣੇ ਭਰਾ ਬਸੰਤ ਬਾਰੇ ਸਾਰੀ ਕਹਾਣੀ ਉਹਨਾਂ ਨੂੰ ਦੱਸੀ ਤਾਂ ਤਾਂ ਉਹਨਾਂ ਨੇ ਕਿਹਾ ਕਿ ਆਪ ਨੂੰ ਵਜ਼ੀਰਾਂ ਦਾ ਫੈਸਲਾ ਜ਼ਰੂਰ ਮੰਨ ਲੈਣਾ ਚਾਹੀਦਾ ਹੈ। ਤਾਜਪੋਸ਼ੀ ਦੀਆਂ ਰਸਮਾਂ ਉਪਰੰਤ ਅਸੀਂ ਆਪ ਦੇ ਆਪ ਜੀ ਦੇ ਨਾਲ ਜਾ ਕੇ ਬਸੰਤ ਦੇ ਸੰਸਕਾਰ ਦੀਆਂ ਸਾਰੀਆਂ ਰਸਮਾਂ ਕਰਾਂਗੇ। ਰੂਪ ਨੂੰ ਉਹਨਾਂ ਦੇ ਅਟਲ ਫੈਸਲੇ ਅੱਗੇ ਝੁਕਣਾ ਪਿਆ। ਉੱਧਰ ਇੱਕ ਰਮਤੇ ਜੋਗੀ ਨੇ ਬਸੰਤ ਦੀ ਲਾਸ਼ ਨੂੰ ਤੱਕੀ ਤੇ ਇਹ ਪਤਾ ਲੱਗਣ ਉੱਤੇ ਕਿ ਉਸ ਨੂੰ ਸੱਪ ਨੇ ਡੰਗਿਆ ਹੈ, ਜੰਗਲੀ ਜੜੀ ਬੂਟਿਆਂ ਨਾਲ ਉਸ ਦਾ ਜ਼ਹਿਰ ਉਤਾਰ ਦਿੱਤਾ। ਬਸੰਤ ਨੇ ਹੋਸ਼ ਆਉਣ ਤੇ ਰੂਪ ਬਾਰੇ ਪੁੱਛਿਆ ਤਾਂ ਜੋਗੀ ਨੇ ਕਿਹਾ ਕਿ ਮੈਨੂੰ ਉਸ ਬਾਰੇ ਕੁਝ ਨਹੀਂ ਪਤਾ। ਤਾਜਪੋਸ਼ੀ ਮਗਰੋਂ ਜਦੋਂ ਰੂਪ ਬਸੰਤ ਦੇ ਸੰਸਕਾਰ ਲਈ ਅਮੀਰਾਂ ਵਜ਼ੀਰਾਂ ਸਮੇਤ ਉੱਥੇ ਪਹੁੰਚਿਆ ਤਾਂ ਉੱਥੇ ਕੁਝ ਵੀ ਨਹੀਂ ਸੀ। ਉਸ ਉਹਨਾਂ ਨੇ ਸੋਚਿਆ ਕਿ ਬਸੰਤ ਦੀ ਲਾਸ਼ ਨੂੰ ਜ਼ਰੂਰ ਜੰਗਲੀ ਜਾਨਵਰ ਖਾ ਲਏ ਖਾ ਗਏ ਹੋਣਗੇ। ਬਸੰਤ ਜੋਗੀ ਦੇ ਨਾਲ ਉਸ ਦੀ ਕੁਟੀਆ ਵਿੱਚ ਰਹਿਣ ਲੱਗਾ। ਜੋਗੀ ਨੇ ਉਸ ਨੂੰ ਕਈ ਤਰ੍ਹਾਂ ਦੇ ਹੁਨਰ ਸਿਖਾਏ। ਇੱਕ ਦਿਨ ਸ਼ਿਕਾਰ ਉੱਤੇ ਨਿਕਲਿਆ ਬਸੰਤ ਇੱਕ ਸ਼ੇਰ ਦਾ ਪਿੱਛਾ ਕਰਦਾ ਹੋਇਆ ਮਿਸਰ ਦੀ ਰਾਜਧਾਨੀ ਦੇ ਦੁਆਰ ਉੱਤੇ ਜਾ ਪਹੁੰਚਿਆ। ਰਾਤ ਕੱਟਣ ਲਈ ਸ਼ਹਿਰ ਦੇ ਅੰਦਰ ਦਾਖਲ ਹੋਣ ਲੱਗਾ ਤਾਂ ਸੰਤਰੀ ਨੇ ਰੋਕ ਕੇ ਕਿਹਾ, ਇੱਥੇ ਰਾਤ ਨੂੰ ਸ਼ੇਰ ਧਾਵਾ ਬੋਲਦਾ ਹੈ, ਇਸ ਲਈ ਦੁਆਰ ਖੋਲ੍ਹਣ ਦਾ ਹੁਕਮ ਨਹੀਂ। ਬਸੰਤ ਦਰਬਾਰ ਦੇ ਬਾਹਰ ਹੀ ਲੇਟ ਗਿਆ। ਅੱਧੀ ਰਾਤ ਸਮੇਂ ਜਦ ਸ਼ੇਰ ਆਇਆ ਤਾਂ ਬਸੰਤ ਨੇ ਆਪਣੀ ਤਲਵਾਰ ਨਾਲ ਉਸ ਨੂੰ ਮਾਰ ਦਿੱਤਾ। ਸੰਤਰੀ ਨੇ ਸ਼ੇਰ ਦੇ ਮਰਨ ਦੀ ਖਬਰ ਕੋਤਵਾਲ ਨੂੰ ਜਦ ਕੇ ਸੁਣਾਈ ਤਾਂ ਦੋਹਾਂ ਨੇ ਮਿਲ ਕੇ ਸੁੱਤੇ ਹੋਏ ਬਸੰਤ ਨੂੰ ਮਾਰ-ਮਾਰ ਕੇ ਅੱਧ ਮਰਾ ਕਰਕੇ ਇੱਕ ਟੋਏ ਵਿੱਚ ਸੁੱਟ ਦਿੱਤਾ ਤੇ ਸ਼ੇਰ ਦੇ ਮਾਰਨ ਦਾ ਇਨਾਮ ਰਾਜੇ ਕੋਲੋਂ ਆਪ ਪ੍ਰਾਪਤ ਕਰ ਲਿਆ। ਸ਼ਹਿਰ ਦਾ ਘੁਮਿਆਰ ਜਦ ਉਸ ਟੋਏ ਵਿੱਚੋਂ ਮਿੱਟੀ ਲੈਣ ਆਇਆ ਤਾਂ ਸਹਿਕ ਰਹੇ ਬਸੰਤ ਨੂੰ ਉਠਾ ਕੇ ਆਪਣੇ ਘਰ ਲੈ ਗਿਆ। ਬੇ ਔਲਾਦ ਘੁਮਾ ਘੁਮਿਆਰ ਨੇ ਉਸ ਨੂੰ ਆਪਣਾ ਪੁੱਤਰ ਸਮਝ ਕੇ ਦੇਖਭਾਲ ਕੀਤੀ ਤੇ ਉਸ ਨੂੰ ਕੁਝ ਹੀ ਦਿਨਾਂ ਦੇ ਵਿੱਚ ਠੀਕ ਕਰ ਲਿਆ। ਇੱਕ ਦਿਨ ਕੋਤਵਾਲ ਨੇ ਸਹੀ ਸਲਾਮਤ ਬਸੰਤ ਨੂੰ ਦੇਖਿਆ ਤੇ ਭੇਤ ਖੁੱਲ੍ਹਣ ਦੇ ਡਰੋਂ ਉਸ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਕੇ ਉਸ ਨੂੰ ਸੱਤ ਦਰਵਾਜ਼ਿਆਂ ਦੇ ਪਿੱਛੇ ਕੈਦ ਕਰ ਦਿੱਤਾ। ਇੰਨੀ ਦਿਨੀਂ ਹੀ ਇੱਕ ਸ਼ਾਹੂਕਾਰ ਦਾ ਜਹਾਜ਼ ਸਮੁੰਦਰ ਵਿੱਚ ਕਿਧਰੇ ਫਸ ਗਿਆ। ਜੋਤਸ਼ੀਆਂ ਨੇ ਉਸ ਨੂੰ ਦੱਸਿਆ ਕਿ ਇਹ ਮਨੁੱਖੀ ਭੇਟਾ ਲੈ ਕੇ ਹੀ ਅੱਗੇ ਤੁਰੇਗਾ। ਸ਼ਾਹੂਕਾਰ ਰਾਜੇ ਕੋਲ ਗਿਆ ਅਤੇ ਫਰਿਆਦ ਕੀਤੀ ਤਾਂ ਕੋਤਵਾਲ ਨੇ ਬਲੀ ਦੇਣ ਲਈ ਬਸੰਤ ਨੂੰ ਉਸ ਦੇ ਹਵਾਲੇ ਕਰ ਦਿੱਤਾ। ਬਸੰਤ ਨੇ ਸ਼ਾਹੂਕਾਰ ਨੂੰ ਕਿਹਾ, ਮੈਂ ਤੇਰਾ ਜਹਾਜ਼ ਮਨੁੱਖੀ ਬਲੀ ਤੋਂ ਬਿਨਾਂ ਹੀ ਅੜਚਣ ਵਿੱਚੋਂ ਕੱਢ ਸਕਦਾ ਹਾਂ। ਸ਼ਾਹੂਕਾਰ ਦੇ ਹਾਂ ਕਹਿਣ ਉੱਤੇ ਬਸੰਤ ਨੇ ਕਿਸੇ ਵਿਸ਼ੇਸ਼ ਢੰਗ ਨਾਲ ਜਹਾਜ਼ ਨੂੰ ਸਹੀ ਸਲਾਮਤ ਸਮੁੰਦਰੀ ਤਲ ਤੋਂ ਤੋਰ ਦਿੱਤਾ। ਸ਼ਾਹੂਕਾਰ ਨੇ ਸੋਚ ਕੇ ਕਿ ਇਹ ਨੌਜਵਾਨ ਅੱਗੇ ਵੀ ਮੇਰੇ ਕਿਸੇ ਕੰਮ ਆ ਸਕਦਾ ਹੈ, ਤਾਂ ਉਸਨੇ ਬਸੰਤ ਨੂੰ ਆਪਣੇ ਨਾਲ ਹੀ ਰੱਖ ਲਿਆ। ਜਦੋਂ ਉਹਨਾਂ ਦਾ ਜਹਾਜ਼ ਪੰਜ ਮਹੀਨਿਆਂ ਦੇ ਸਫ਼ਰ ਉਪਰੰਤ ਕਾਮਰੂਪ ਪਹੁੰਚਿਆ ਤਾਂ ਸ਼ਾਹੂਕਾਰ ਨੇ ਉੱਥੋਂ ਦੇ ਸ਼ਾਹੀ ਬਾਗ ਵਿੱਚ ਡੇਰੇ ਲਾ ਦਿੱਤੇ ਅਤੇ ਖਰੀਦੋ ਫਰੋਖਤ ਕਰਨ ਲੱਗਾ। ਬਸੰਤ ਦੀ ਖੂਬਸੂਰਤੀ ਦੀ ਚਰਚਾ ਸਾਰੇ ਪਾਸੇ ਹੋਣ ਲੱਗੀ। ਇੱਕ ਦਿਨ ਵਜ਼ੀਰ ਦੀ ਕੁੜੀ ਦੇ ਨਾਲ ਬਾਦਸ਼ਾਹ ਦੀ ਕੁੜੀ ਆਈ ਤੇ ਬਸੰਤ ਦੀ ਸੁੰਦਰਤਾ ਦੇਖ ਕੇ ਦਿਲ ਹਾਰ ਬੈਠੀ। ਪਹਿਲਾਂ ਤਾਂ ਬਾਦਸ਼ਾਹ ਨੇ ਆਪਣੀ ਧੀ ਨੂੰ ਬਹੁਤ ਸਮਝਾਇਆ, ਪਰ ਪੇਸ਼ ਨਾ ਚੱਲਦੀ ਦੇਖ ਕੇ ਉਸਨੇ ਆਪਣੀ ਧੀ ਦੀ ਖੁਸ਼ੀ ਲਈ ਉਸ ਦਾ ਵਿਆਹ ਬਸੰਤ ਨਾਲ ਕਰ ਦਿੱਤਾ।
ਜਹਾਜ਼ ਉੱਥੋਂ ਰਵਾਨਾ ਹੋਇਆ ਤਾਂ ਸ਼ਾਹੂਕਾਰ ਦੇ ਮਨ ਵਿੱਚ ਮੈਲ ਆ ਗਈ। ਉਹ ਬਸੰਤ ਨੂੰ ਮਾਰ ਕੇ ਚੰਦਰਵਦਨ ਨੂੰ ਹਾਸਲ ਕਰਨ ਦੇ ਸੁਪਨੇ ਲੈਣ ਲੱਗਾ। ਇੱਕ ਦਿਨ ਮੌਕਾ ਮਿਲਣ ਉੱਤੇ ਉਸਨੇ ਬਸੰਤ ਨੂੰ ਸਮੁੰਦਰ ਵਿੱਚ ਧੱਕਾ ਦਿੱਤਾ ਤੇ ਰੌਲਾ ਪਾਉਣ ਲੱਗਾ ਕਿ ਹਾਏ ਲੋਕੋ, ਮੈਂ ਲੁੱਟਿਆ ਗਿਆ, ਮੇਰਾ ਪੁੱਤਰ ਸਮੁੰਦਰ 'ਚ ਡਿੱਗ ਗਿਆ। ਇਹ ਗੱਲ ਸੁਣ ਕੇ ਚੰਦਰਵਦਨ ਦੇ ਹੋਸ਼ ਉੱਡ ਗਏ। ਸ਼ਾਹੂਕਾਰ ਚੰਦਰਵਦਨ ਨੂੰ ਆਪਣੀ ਬਣਾਉਣ ਲਈ ਤਰਲੇ ਕਰਨ ਲੱਗਾ। ਚੰਦਰਵਦਨ ਨੇ ਨੀਤੀ ਤੋਂ ਕੰਮ ਲੈਂਦਿਆਂ ਸ਼ਾਹੂਕਾਰ ਨੂੰ ਕਿਹਾ, ਤੁਸੀਂ ਇੱਕ ਸਾਲ ਦੀ ਵੇਟ ਕਰੋ, ਜੇ ਬਸੰਤ ਇੰਨੇ ਸਮੇਂ ਵਿੱਚ ਵਾਪਸ ਨਾ ਆਇਆ ਤਾਂ ਉਹ ਉਸ ਨੂੰ ਮਰ ਗਿਆ ਸਮਝ ਕੇ ਤੁਹਾਡੇ ਨਾਲ ਵਿਆਹ ਕਰ ਲ- ਕਰਵਾ ਲਵੇਗੀ। ਉੱਧਰ ਬਸੰਤ ਨੂੰ ਸਮੁੰਦਰ ਦੀਆਂ ਛੱਲਾਂ ਨੇ ਮਿਸਰ ਦੇ ਕੰਢੇ ਤੇ ਜਾ ਲਾਇਆ। ਰਾਜਧਾਨੀ ਦਾ ਮਾਲੀ ਸਵੇਰੇ ਵੱਲ- ਸਵੇਰ ਵੇਲੇ ਜਦ ਉਸ ਪਾਸੇ ਆਇਆ ਤਾਂ ਉਸ ਨੇ ਇੱਕ ਮਨੁੱਖੀ ਲਾਸ਼ ਤੱਕੀ, ਪਰ ਨੇੜੇ ਜਾਣ ਉੱਤੇ ਪਤਾ ਲੱਗਿਆ ਕਿ ਉਹ ਉਸ ਦੇ ਅੰਦਰ ਹਾਲੇ ਜਿੰਦ ਧੜਕ ਰਹੀ ਹੈ। ਸੰਤਾਨਹੀਣ ਮਾਲੀ ਨੇ ਮਾਲਣ ਨੂੰ ਉਸ ਨੂੰ ਆਪਣਾ ਧਰਮ ਦਾ ਪੁੱਤਰ ਸਮਝ ਕੇ ਆਪਣੇ ਪਿਆਰ ਭਰੀ ਟਹਿਲ ਸੇਵਾ ਦੇ ਨਾਲ ਉਸ ਨੂੰ ਜਲਦ ਹੀ ਠੀਕ ਕਰ ਲਿਆ। ਬਸੰਤ ਨੇ ਮਾਲੀ ਤੇ ਮਾਲਣ ਨੂੰ ਆਪਣੇ ਨਾਲ ਹੋਈ ਸਾਰੀ ਗੱਲਬਾਤ ਦੱਸੀ ਤੇ ਉਹਨਾਂ ਦੀ ਹਰ ਮਦਦ ਕਰਨ ਦਾ ਭਰੋਸਾ ਦਿੱਤਾ। ਸ਼ਾਹੂਕਾਰ ਦਾ ਜਹਾਜ਼ ਜਦ ਮਿਸਰ ਦੇ ਕੰਢੇ ਲੱਗਿਆ ਤਾਂ ਬਸੰਤ ਨੇ ਆਪਣੀ ਧਰਮ ਮਾਤਾ ਮਾਲਣ ਨੂੰ ਫੁੱਲਾਂ ਦੇ ਬਹਾਨੇ ਜਾ ਕੇ ਚੰਦਰਵਦਨ ਦੇ ਸਤ ਧਰਮ ਬਾਰੇ ਪਤਾ ਕਰਨ ਲਈ ਕਿਹਾ। ਮਾਲਣ ਨੇ ਜਾ ਕੇ ਦੱਸਿਆ ਕਿ ਸ਼ਹਿਜ਼ਾਦੀ ਬਸੰਤ ਦੇ ਗਮ ਵਿੱਚ ਕੂੰਜ ਵਾਂਗੂ ਕੁਰਲਾ ਰਹੀ ਹੈ। ਮਾਲਣ ਨੇ ਉਸ ਨੂੰ ਬਸੰਤ ਦੇ ਜਿਉਂਦੇ ਹੋਣ ਬਾਰੇ ਸਾਰੀ ਵਾਰਤਾ ਦੱਸ ਕੇ ਧੀਰਜ ਧੀਰਜ ਰੱਖਣ ਲਈ ਕਿਹਾ। ਦੂਜੀ ਵਾਰੀ ਮਾਲਣ ਚੰਦਰਵਦਨ ਕੋਲ ਬਸੰਤ ਦੀ ਚਿੱਠੀ ਲੈ ਕੇ ਗਈ, ਜਿਸ ਵਿੱਚ ਲਿਖਿਆ ਸੀ ਕਿ ਤੂੰ ਸ਼ਾਹੂਕਾਰ ਨੂੰ ਕਹਿ ਮੈਨੂੰ ਕਿਸੇ ਕੋਲੋਂ ਰੂਪ ਬਸੰਤ ਦਾ ਕਿੱਸਾ ਸੁਣਵਾ, ਫਿਰ ਮੈਂ ਤੇਰੇ ਨਾਲ ਵਿਆਹ ਕਰ ਲਵਾਂਗੀ। ਸ਼ਾਹੂਕਾਰ ਨੇ ਇਹ ਫਰਮਾਇਸ਼ ਬਾਦਸ਼ਾਹ ਰੂਪ ਅੱਗੇ ਕਰ ਦਿੱਤੀ। ਬਾਦਸ਼ਾਹ ਨੇ ਐਲਾਨ ਕੀਤਾ ਕਿ ਜੇ ਜੋ ਵੀ ਸ਼ਾਹੀ ਦਰਬਾਰ ਵਿੱਚ ਆ ਕੇ ਇਹ ਕਥਾ ਸੁਣਾਏਗਾ, ਉਸ ਨੂੰ ਮਾਲੋ ਮਾਲ ਕਰ ਦਿੱਤਾ ਜਾਵੇਗਾ। ਬਸੰਤ ਉੱਤੇ ਕਹਿਣ ਉੱਤੇ ਮਾਲੀ ਨੇ ਕਿਹਾ ਕਿ ਇਹ ਕਥਾ ਮੇਰੀ ਲੜਕੀ ਸੁਣਾ ਸਕਦੀ ਹੈ। ਬਾਦਸ਼ਾਹ ਰੂਪ ਨੇ ਮਾਲੀ ਨੂੰ ਮਾਲਣ ਮਾਲੀ ਤੇ ਮਾਲਣ ਨੂੰ ਅਗਲੇ ਦਿਨ ਆਪਣੀ ਲੜਕੀ ਸਮੇਤ ਦਰਬਾਰ ਵਿੱਚ ਆਉਣ ਲਈ ਕਿਹਾ। ਮਾਲੀ ਦੀ ਧੀ ਦਾ ਭੇਸ਼ ਧਾਰੀ ਬਸੰਤ ਨੇ ਜਦੋਂ ਸਾਰੀ ਕਹਾਣੀ ਸੁਣਾਈ ਤਾਂ ਬਾਦਸ਼ਾਹ ਰੂਪ ਨੂੰ ਬਹੁਤ ਗੁੱਸਾ ਆਇਆ, ਤਾਂ ਉਸਨੇ ਕੋਤਵਾਲ, ਚੌਕੀਦਾਰ ਤੇ ਸ਼ਾਹੂਕਾਰ ਨੂੰ ਕੋਹ ਕੋਹ ਕੇ ਮਾਰਨ ਦੀ ਸਜ਼ਾ ਦਿੱਤੀ। ਫਿਰ ਉਸਨੇ ਮਾਲੀ ਦੀ ਧੀ ਨੂੰ ਪੁੱਛਿਆ, ਮੇਰਾ ਵੀਰ ਬਸੰਤ ਹੁਣ ਕਿੱਥੇ ਹੈ? ਬਸੰਤ ਨੇ ਸਿਰ ਤੋਂ ਚੁੰਨੀ ਲਾਹ ਕੇ ਆਪਣਾ ਲੁਕੋਇਆ ਹੋਇਆ ਮੁਖ ਬਾਹਰ ਕੱਢਿਆ ਤਾਂ ਰੂਪ ਨੇ ਝੱਟ ਉਸ ਨੂੰ ਆਪਣੇ ਭਰਾ ਨੂੰ ਪਛਾਣ ਲਿਆ। ਉਹ ਭੱਜ ਕੇ ਵੀਰ ਦੇ ਗਲ ਲੱਗਾ ਤੇ ਦੋਨਾਂ ਦੀਆਂ ਅੱਖਾਂ ਵਿੱਚੋਂ ਵਿਰਾਗ ਦੇ ਹੰਝੂ ਵਹਿਣ ਲੱਗੇ। ਰੂਪ ਬਸੰਤ ਨਾਲ ਹੋਈ ਬੀਤੀ ਤੇ ਉਸ ਦੀ ਉੜਦੀ ਉੜਦੀ ਖਬਰ Sangladeep ਦੇ ਰਾਜਾ ਖੜਗਸੈਨ ਤੱਕ ਵੀ ਜਾ ਪਹੁੰਚੀ। ਉਹ ਆਪਣੇ ਕੀਤੇ ਉੱਤੇ ਪਛਤਾਉਂਦਾ ਮਿਸਰ ਵੱਲ ਰਵਾਨਾ ਹੋਇਆ। ਜਦ ਦੋਵਾਂ ਸਾਹਿਬਜ਼ਾਦਿਆਂ ਨੂੰ ਆਪਣੇ ਪਿਤਾ ਦੇ ਮਿਸਰ ਦੀ ਰਾਜਧਾਨੀ ਨੇੜੇ ਪਹੁੰਚਣ ਦਾ ਪਤਾ ਲੱਗਾ ਤਾਂ ਉਹ ਸ਼ਾਹਾਨਾ ਸਵਾਗਤ ਨਾਲ ਉਸ ਨੂੰ ਰਾਜਧਾਨੀ ਵਿੱਚ ਲੈ ਕੇ ਆਏ। ਪਿੱਛੋਂ ਰਾਣੀ ਚੰਦਰਵਤੀ ਆਪਣੀ ਸ਼ਰਮਿੰਦਗੀ ਮਹਿਸੂਸ ਕਰਦੇ ਹੋਏ ਉਸਨੇ ਆਤਮ ਹੱਤਿਆ ਕਰ ਲਈ। ਕੁਝ ਦਿਨ ਮਿਸਰ ਦੀ ਰਾਜਧਾਨੀ ਰਹਿਣ ਉਪਰੰਤ ਖੜਕ ਸੈਨ ਆਪਣੇ ਦੋਵਾਂ ਪੁੱਤਰਾਂ ਨੂੰ ਨਾਲ ਲੈ ਕੇ Sangladeep ਪਹੁੰਚਿਆ ਤਾਂ ਉੱਥੇ ਦੀ ਰਿਆਸਤ ਨੇ ਉਹਨਾਂ ਦੋਹਾਂ ਰਾਜਕੁਮਾਰਾਂ ਦਾ ਸਵਾਗਤ ਕੀਤਾ। ਖੜਕ ਸੈਨ ਨੇ ਆਪਣਾ ਰਾਜ ਛੋਟੇ ਪੁੱਤਰ ਬਸੰਤ ਨੂੰ ਸੰਭਾਲ ਦਿੱਤਾ ਅਤੇ ਆਪ ਸੰਨਿਆਸੀ ਬਣ ਕੇ ਜੰਗਲਾਂ ਵੱਲ ਨੂੰ ਚਲਿਆ ਗਿਆ ਤੇ ਰੂਪ ਮਿਸਰ ਦਾ ਬਾਦਸ਼ਾਹ ਬਣਿਆ ਰਿਹਾ। ਸੋ ਇਹ ਸੀ ਬਾਈ ਰੂਪ ਤੇ ਬਸੰਤ ਦੀ ਕਹਾਣੀ, ਜਿਨ੍ਹਾਂ ਦੀਆਂ ਸਮਾਧਾਂ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਬਾਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦਾ ਇਹ Ucha Pind Sanghol ਹੀ ਉਹ ਪੁਰਾਣਾ Sangladeep ਹੈ, ਜਿਸ ਦਾ ਕਿ ਰਾਜਾ ਖੜਕ ਸੈਨ ਹੋਇਆ ਕਰਦਾ ਸੀ ਤੇ ਬਾਅਦ ਵਿੱਚ ਇਸੇ Sangladeep ਉੱਪਰ ਬਸੰਤ ਨੇ ਰਾਜ ਕੀਤਾ ਸੀ। ਸੋ ਇਹ ਸੀ ਬਾਈ ਰੂਪ ਤੇ ਬਸੰਤ ਦੀਆਂ ਸਮਾਧਾਂ, ਜਿਹੜੀ ਵੀਡੀਓ ਤੁਸੀਂ ਅੱਜ ਦੇਖੀ ਹੈ। ਤੇ ਜਲਦੀ ਹੀ ਆਪਾਂ ਕੋਈ ਹੋਰ ਵੀਡੀਓ ਲੈ ਕੇ ਛੇਤੀ ਹੀ ਹਾਜ਼ਰ ਹੋਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।